Hello guys, welcome to my new vlog. Shri Guru Ravidas ji ਦੇ ਛੇ ਸੌ ਅਠਤਾਲੀਵੇਂ ਗੁਰਪੁਰਬ ਦਿਹਾੜੇ ਦੇ ਮੌਕੇ ਤੇ ਸਤਿਆਲ ਪਿੰਡ ਬਜਵਾੜੇ ਵਿੱਚ ਨਗਰ ਕੀਰਤਨ ਬੜੀ ਹੀ ਧੂਮਧਾਮ ਨਾਲ ਕੱਢਿਆ ਗਿਆ। ਗੁਰੂ ਕੀ ਸੰਗਤ ਨੇ ਵੱਧ ਚੜ੍ਹ ਕੇ ਇਸ ਨਗਰ ਕੀਰਤਨ ਵਿੱਚ ਹਿੱਸਾ ਲਿਆ। ਨਗਰ ਕੀਰਤਨ ਸਤਿਆਲ ਪਿੰਡ ਬਜਵਾੜਾ ਹੁਸ਼ਿਆਰਪੁਰ ਦੀਆਂ ਰੌਣਕਾਂ ਵੇਖਦਿਆਂ ਹੀ ਬਣਦੀਆਂ ਹਨ। ਸੰਗਤਾਂ ਨੇ ਹੁੰਮ ਹੁਮਾ ਕੇ ਇਸ ਨਗਰ ਕੀਰਤਨ ਵਿੱਚ ਹਿੱਸਾ ਲਿਆ। ਕਾਫੀ ਰੌਣਕਾਂ ਲੱਗੀਆਂ ਸਤਿਆਲ ਪਿੰਡ ਬਜਵਾੜੇ ਵਿੱਚ। ਨਗਰ ਕੀਰਤਨ ਸ੍ਰੀ ਗੁਰੂ ਰਵਿਦਾਸ ਜੀ ਦੇ ਛੇ ਸੌ ਅਠਤਾਲੀਵੇਂ ਗੁਰਪੁਰਬ ਦਿਹਾੜੇ ਦੇ ਮੌਕੇ ਤੇ। ਜੋ ਜੇ ਮੇਰੀ ਵੀਡੀਓ ਪਹਿਲੀ ਵਾਰ ਦੇਖ ਰਿਹਾ ਹੈ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਤਾਂ ਜੋ ਆਪ ਜੀ ਨੂੰ ਮੇਰੀਆਂ ਇੱਦਾਂ ਦੀਆਂ ਹੋਰ ਹੋਰ ਵੀਡੀਓ ਦੇਖਣ ਨੂੰ ਮਿਲਦੀਆਂ ਰਹਿਣ। ਸ਼੍ਰੀ ਗੁਰੂ ਰਵਿਦਾਸ ਜੀ ਦੇ ਛੇ ਛੇ ਸੌ ਅਠਤਾਲੀਵੇਂ ਪ੍ਰਕਾਸ਼ ਦਿਹਾੜੇ ਦੇ ਮੌਕੇ ਤੇ ਨਗਰ ਕੀਰਤਨ ਦੀਆਂ ਰੌਣਕਾਂ ਸਤਿਆਲ ਪਿੰਡ ਬਜਵਾੜਾ ਹੁਸ਼ਿਆਰਪੁਰ। ਪਿੰਡ ਵਾਸੀਆਂ ਨੇ ਹੁੰਮ ਹੁਮਾ ਕੇ ਇਸ ਨਗਰ ਕੀਰਤਨ ਵਿੱਚ ਹਿੱਸਾ ਲਿਆ। ਸ਼੍ਰੀ ਗੁਰੂ ਰਵਿਦਾਸ ਜੀ ਦੇ ਛੇ ਸੌ ਅਠਤਾਲੀਵੇਂ ਪ੍ਰਕਾਸ਼ ਦਿਹਾੜੇ ਦੇ ਮੌਕੇ ਤੇ ਨਗਰ ਕੀਰਤਨ ਸਤਿਆਲ ਪਿੰਡ ਬਜਵਾੜਾ ਵਿੱਚ ਬੜੀ ਹੀ ਧੂਮਧਾਮ ਨਾਲ ਮਨਾਇਆ ਗਿਆ। ਸਮੂਹ ਪਿੰਡ ਵਾਸੀਆਂ ਨੇ ਇਸ ਨਗਰ ਕੀਰਤਨ ਵਿੱਚ ਹੁੰਮ ਹੁਮਾ ਕੇ ਵੱਧ ਚੜ੍ਹ ਕੇ ਹਿੱਸਾ ਲਿਆ। ਨਗਰ ਕੀਰਤਨ ਦੀਆਂ ਰੌਣਕਾਂ ਸਤਿਆਲ ਪਿੰਡ ਬਜਵਾੜਾ ਹੁਸ਼ਿਆਰਪੁਰ। ਗੁਰੂ ਕੀ ਗੁਰਬਾਣੀ ਦਾ ਵੀ ਗੁਣਗਾਨ ਗਾਇਆ ਗਿਆ ਸੀ ਨਗਰ ਕੀਰਤਨ ਵਿੱਚ। ਸ਼੍ਰੀ ਗੁਰੂ ਰਵਿਦਾਸ ਜੀ ਦੇ ਛੇ ਸੌ ਅਠਤਾਲੀਵੇਂ ਪ੍ਰਕਾਸ਼ ਦਿਹਾੜੇ ਦੇ ਮੌਕੇ ਤੇ ਨਗਰ ਕੀਰਤਨ ਦੀਆਂ ਰੌਣਕਾਂ ਸਤਿਆਲ ਪਿੰਡ ਬਜਵਾੜਾ ਹੁਸ਼ਿਆਰਪੁਰ ਵਿੱਚ।
ਨਗਰ ਕੀਰਤਨ ਸਤਿਆਲ ਪਿੰਡ ਬਜਵਾੜੇ ਵਿੱਚ ਸ੍ਰੀ ਗੁਰੂ ਰਵੀਦਾਸ ਜੀ ਦੇ ਛੇ ਸੌ ਅੜਤਾਲੀਵੇਂ ਪ੍ਰਕਾਸ਼ ਦਿਹਾੜੇ ਦੇ ਮੌਕੇ ਤੇ ਲੰਗਰ ਵੀ ਅਤੁੱਟ ਵਰਤਿਆ। ਯਹਾਂ ਪੇ ਗੁਰੂ ਕੀ ਸੰਗਤ ਵਾਸਤੇ ਲੰਗਰ ਦੀ ਵਿਵਸਥਾ ਵੀ ਹਰ ਥਾਂ ਪਿੰਡ ਵਿੱਚ ਲਗਾਈ ਗਈ। ਚਾਟ, ਦਹੀਂ ਭੱਲੇ ਦਾ ਲੰਗਰ ਸੰਗਤਾਂ ਵਿੱਚ ਅਤੁੱਟ ਵਰਤਿਆ। ਗੁਰੂ ਕੀ ਸੰਗਤ ਦਾ ਭਾਰੀ ਉਤਸ਼ਾਹ ਇਸ ਨਗਰ ਕੀਰਤਨ ਵਿੱਚ ਵੇਖਣ ਨੂੰ ਮਿਲਿਆ। ਦਹੀਂ ਭੱਲੇ ਦਾ, ਚਾਟ ਦਾ ਲੰਗਰ ਸੰਗਤਾਂ ਵਿੱਚ ਵਰਤਾਇਆ ਗਿਆ। ਸ੍ਰੀ ਗੁਰੂ ਰਵੀਦਾਸ ਜੀ ਦੇ ਛੇ ਸੌ ਅੜਤਾਲੀਵੇਂ ਪ੍ਰਕਾਸ਼ ਦਿਹਾੜੇ ਦੇ ਮੌਕੇ ਤੇ ਨਗਰ ਕੀਰਤਨ ਦੀਆਂ ਰੌਣਕਾਂ ਸਤਿਆਲ ਪਿੰਡ ਬਜਵਾੜਾ ਹੁਸ਼ਿਆਰਪੁਰ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਨਾ ਹੈ ਤਾਂ ਜੋ ਇਹ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਜਾ ਸਕੇ। ਜੋ ਲੋਕ ਇਸ ਨਗਰ ਕੀਰਤਨ ਵਿੱਚ ਹਿੱਸਾ ਨਹੀਂ ਲੈ ਪਾਏ ਜਾਂ ਨਹੀਂ ਆ ਸਕੇ, ਉਹ ਆਪਣੇ ਘਰ ਬੈਠ ਕੇ ਇਸ ਵੀਡੀਓ ਦੁਆਰਾ ਇਸ ਨਗਰ ਕੀਰਤਨ ਦਾ ਆਨੰਦ ਲੈ ਸਕਣ। ਸ਼੍ਰੀ ਗੁਰੂ ਰਵੀਦਾਸ ਜੀ ਦੇ ਜਨਮ ਦਿਹਾੜੇ ਦੇ ਮੌਕੇ ਤੇ ਸਤਿਆਲ ਪਿੰਡ ਵਿੱਚ ਨਗਰ ਕੀਰਤਨ ਬੜੇ ਹੀ ਧੂਮਧਾਮ ਨਾਲ ਮਨਾਇਆ ਗਿਆ। ਗੁਰੂ ਕੀ ਸੰਗਤ ਨੇ ਦੂਰੋਂ ਦੂਰੋਂ ਆ ਕੇ ਇਸ ਨਗਰ ਕੀਰਤਨ ਵਿੱਚ ਹਿੱਸਾ ਲਿਆ।
ਸ੍ਰੀ ਗੁਰੂ ਰਵੀਦਾਸ ਜੀ ਦੇ ਛੇ ਸੌ ਅਠਤਾਲੀਵੇਂ ਗੁਰਪੁਰਬ ਦਿਹਾੜੇ ਤੇ ਨਗਰ ਕੀਰਤਨ ਦੀਆਂ ਰੌਣਕਾਂ ਸਤਿਆਲ ਪਿੰਡ ਬਜਵਾੜਾ ਹੁਸ਼ਿਆਰਪੁਰ। ਸਮੂਹ ਪਿੰਡ ਵਾਸੀਆਂ ਨੇ ਇਸ ਨਗਰ ਕੀਰਤਨ ਵਿੱਚ ਹੁੰਮ ਹੁਮਾ ਕੇ ਹਿੱਸਾ ਲਿਆ। ਗੁਰੂ ਕਾ ਲੰਗਰ ਵੀ ਇਸ ਨਗਰ ਕੀਰਤਨ ਵਿੱਚ ਅਟੁੱਟ ਵਰਤਿਆ। ਨਗਰ ਕੀਰਤਨ ਦੀਆਂ ਰੌਣਕਾਂ ਸਤਿਆਲ ਪਿੰਡ ਬਜਵਾੜਾ ਹੁਸ਼ਿਆਰਪੁਰ, ਬੜੇ ਹੀ ਧੂਮਧਾਮ ਨਾਲ ਇੱਥੇ ਨਗਰ ਕੀਰਤਨ ਮਨਾਇਆ ਗਿਆ ਸਮੂਹ ਪਿੰਡ ਵਾਸੀਆਂ ਵੱਲੋਂ। ਸ਼੍ਰੀ ਗੁਰੂ ਰਵੀਦਾਸ ਜੀ ਦੇ ਛੇ ਸੌ ਅਠਤਾਲੀਵੇਂ ਪ੍ਰਕਾਸ਼ ਦਿਹਾੜੇ ਦੇ ਮੌਕੇ ਤੇ ਨਗਰ ਕੀਰਤਨ ਦੀਆਂ ਰੌਣਕਾਂ ਸਤਿਆਲ ਪਿੰਡ ਬਜਵਾੜਾ ਹੁਸ਼ਿਆਰਪੁਰ ਵਿੱਚ ਬੜੇ ਹੀ ਧੂਮਧਾਮ ਨਾਲ ਮਨਾਇਆ ਗਿਆ। ਜੋ ਜੋ ਵੀ ਇਹ ਵੀਡੀਓ ਦੇਖ ਰਿਹਾ ਹੈ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ, ਤਾਂ ਜੋ ਇਹ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚ ਸਕੇ, ਜੋ ਗੁਰੂ ਕੇ ਸੰਗਤ ਇਸ ਨਗਰ ਕੀਰਤਨ ਵਿੱਚ ਨਹੀਂ ਪਹੁੰਚ ਸਕੀ, ਉਹ ਘਰ ਬੈਠ ਕੇ ਇਸ ਵੀਡੀਓ ਨੂੰ ਵੇਖ ਸਕਣ, ਇਸ ਨਗਰ ਕੀਰਤਨ ਨੂੰ ਦੇਖ ਵੇਖ ਸਕਣ। ਉਹ ਗੁਰੂ ਕਾ ਲੰਗਰ ਵੀ ਇੱਥੇ ਅਟੁੱਟ ਵਰਤਿਆ। ਗੁਰੂ ਕਾ ਲੰਗਰ, ਪਕੌੜੇ, ਦਹੀਂ ਭੱਲੇ, ਚਾਟ ਪਕੌੜੇ, ਹਰ ਤਰ੍ਹਾਂ ਦਾ ਲੰਗਰ ਅਟੁੱਟ ਵਰਤਿਆ। ਸਮੂਹ ਪਿੰਡ ਵਾਸੀਆਂ ਨੇ ਨਗਰ ਕੀਰਤਨ ਵਿੱਚ ਹੁੰਮ ਹੁਮਾ ਕੇ ਹਿੱਸਾ ਲਿਆ। ਸੰਗਤਾਂ ਵਾਸਤੇ ਲੰਗਰ, ਦਹੀਂ ਭੱਲੇ ਦਾ ਲੰਗਰ, ਚਾਟ ਦਾ ਲੰਗਰ, ਚਾਹ ਪਕੌੜੇ, ਹਰ ਤਰ੍ਹਾਂ ਦਾ ਲੰਗਰ ਯਾਨੀ ਕਿ ਅਟੁੱਟ ਵਰਤਿਆ ਗੁਰੂ ਕੀ ਸੰਗਤ ਵਾਸਤੇ।
ਕਾਫੀ ਰੌਣਕਾਂ ਲੱਗੀਆਂ ਇਸ ਨਗਰ ਕੀਰਤਨ ਵਿੱਚ। ਸ੍ਰੀ ਗੁਰੂ ਰਵਿਦਾਸ ਜੀ ਦੇ ਛੇ ਸੌ ਅਠਤਾਲੀਵੇਂ ਪ੍ਰਕਾਸ਼ ਦਿਹਾੜੇ ਦੇ ਮੌਕੇ ਤੇ ਨਗਰ ਕੀਰਤਨ ਦੀਆਂ ਰੌਣਕਾਂ ਸਤਿਆਲ ਪਿੰਡ ਬਜਵਾੜੇ ਵਿੱਚ। ਅਗਰ ਆਪ ਜੀ ਨੂੰ ਇਹ ਮੇਰੀ ਵੀਡੀਓ ਵਧੀਆ ਲੱਗੀ ਹੈ, ਇਸ ਵੀਡੀਓ ਨੂੰ ਲਾਈਕ ਕਰਨਾ ਹੈ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤਾਂ ਜੋ ਆਪ ਜੀ ਨੂੰ ਮੇਰੀ ਇੱਦਾਂ ਦੀਆਂ ਹੋਰ ਵੀਡੀਓ ਵੇਖਣ ਨੂੰ ਮਿਲਦੀਆਂ ਰਹਿਣ। ਸ਼੍ਰੀ ਗੁਰੂ ਰਵਿਦਾਸ ਜੀ ਦੇ ਪ੍ਰਕਾਸ਼ ਦਿਹਾੜੇ ਦੇ ਮੌਕੇ ਤੇ ਨਗਰ ਕੀਰਤਨ ਦੀਆਂ ਰੌਣਕਾਂ ਸਤਿਆਲ ਪਿੰਡ ਬਜਵਾੜਾ ਹੁਸ਼ਿਆਰਪੁਰ ਵਿੱਚ। ਸੰਗਤਾਂ ਦਾ ਭਾਰੀ ਇਕੱਠ ਦੇਖਣ ਨੂੰ ਮਿਲਿਆ ਇਸ ਨਗਰ ਕੀਰਤਨ ਵਿੱਚ। ਕਾਫੀ ਰੌਣਕਾਂ ਸਤਿਆਲ ਪਿੰਡ ਵਿੱਚ ਨਗਰ ਕੀਰਤਨ ਦੀਆਂ। ਸ਼੍ਰੀ ਗੁਰੂ ਰਵਿਦਾਸ ਜੀ ਦੇ ਛੇ ਸੌ ਅਠਤਾਲੀਵੇਂ ਪ੍ਰਕਾਸ਼ ਦਿਹਾੜੇ ਦੇ ਮੌਕੇ ਤੇ ਨਗਰ ਕੀਰਤਨ ਦੀਆਂ ਰੌਣਕਾਂ ਸਤਿਆਲ ਪਿੰਡ ਬਜਵਾੜਾ ਹੁਸ਼ਿਆਰਪੁਰ ਵਿੱਚ। ਅਗਰ ਆਪ ਜੀ ਨੂੰ ਇਹ ਮੇਰੀ ਵੀਡੀਓ ਵਧੀਆ ਲੱਗੀ ਹੈ, ਵੀਡੀਓ ਨੂੰ ਲਾਈਕ ਕਰਨਾ ਹੈ ਔਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤਾਂ ਜੋ ਆਪ ਜੀ ਨੂੰ ਮੇਰੀਆਂ ਇੱਦਾਂ ਦੀਆਂ ਹੋਰ ਹੋਰ ਵੀਡੀਓ ਵੇਖਣ ਨੂੰ ਮਿਲਦੀਆਂ ਰਹਿਣ। ਔਰ ਇਸ ਵੀਡੀਓ ਨੂੰ ਵੇਖਣ ਵਾਸਤੇ ਆਪ ਸਭ ਜੀ ਦਾ ਬਹੁਤ ਬਹੁਤ ਧੰਨਵਾਦ ਜੀ।
ਉਹ ਵੀ ਬਣਾ ਲਵਾਂਗੇ। ਆਹੋ, ਤੁਹਾਡੀ ਹੈਗੀ ਆ ਜੀ।
ਸ਼੍ਰੀ ਗੁਰੂ ਰਵਿਦਾਸ ਜੀ ਦੇ ਪ੍ਰਕਾਸ਼ ਦਿਹਾੜੇ ਦੇ ਮੌਕੇ ਤੇ ਸਮੂਹ ਪਿੰਡ ਵਾਸੀਆਂ ਨੂੰ ਮੇਰੇ ਵੱਲੋਂ ਲੱਖ ਲੱਖ ਵਧਾਈਆਂ।
ਉਹ ਯਾਰ ਬਲੌਗ ਆ ਪਾਉਣਾ ਬੰਦੇ ਨੇ, ਉਹ ਮੰਗਦਾ ਹੁਣੀ। ਮੈਂ ਕਿਹਾ ਚੱਲ ਮੈਂ ਬਣਾ ਕੇ ਭੇਜ।